ਤੇ ਖਬਰ ਤੁਹਾਡੇ ਚੈਨਲਸ ਦੇ ਰਾਹੀਂ ਤੇ ਅਖਬਾਰਾਂ 'ਚ ਦੇਖੀ ਹੈ ਕਿ ਮੁੱਖ ਮੰਤਰੀ ਜੀ ਉੱਥੇ ਕਹਿੰਦੇ ਜਾ ਕੇ ਮਖਾਨ ਲੈ ਰਹੇ ਹਨ ਮੁੱਖ ਮੰਤਰੀ ਜੀ ਜਿਲੰਦਰ ਵੈਸਟ ਸੀਟ ਨਹੀਂ ਚਿਤਾਨ ਚਲੇ ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚਲੇ ਹੈ ਕਿਉਂਕਿ ਆ ਚਾਈ ਗੱਡੀਆਂ ਸਾਹਿਬ ਤੇ ਮੈਂ ਐਸੇ ਮੰਚ ਤੇ ਕਹਿ ਗਿਆ ਜਿਵੇਂ ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਸ਼ਾ ਜੀ ਕਹਿ ਗਏ ਅਮਿਸ਼ਾ ਜੀ ਕੁਝ ਨਹੀਂ ਕਹਾਈ ਗਏ ਸਾਹਿਬ ਅਮਿਸ਼ਾ ਜੀ ਤਾਂ ਸੀਸਾ ਤੇ ਘਾ ਕੇ ਗਏ ਸੀਗੇ ਮੇ ਤੁਹਾਨੂੰ ਥੋੜੇ ਵਾਲੇ ਐਮਐਲ ਸਾਹਿਬਾਂ ਦੀ ਦੇਖ ਲੈਣ ਕਿ ਐਮਐਲਏ ਹੁਣ ਦੇਖੋ ਪਾਟਕ ਸਾਹਿਬ ਨਾਲ ਵੀ ਐਮਐਲਏ ਦੀ ਮੀਟਿੰਗ ਹੋ ਗਈ ਐਮਐਲਏ ਸਾਹਿਬਾਨ ਦੀ ਮੀਟਿੰਗ ਹੋ ਰਹੀ ਹੈ ਜਿਹੜੇ ਅੱਖ ਬਣਾ ਕੇ ਆਏ ਐ ਸਾਹਿਬ ਨਿਕਲ ਠੀਕ ਲੱਗਿਆ ਰਾਗੋ ਚੱਡਾ ਜੀ ਉਹਨਾਂ ਨਾਲ ਵੀ ਮੀਟਿੰਗ ਹੋ ਗਈ ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ ਉਹਨਾਂ ਨਾਲ ਐਮਐਲਏ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੱਕ ਇਹ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ ਤੇ ਰੌਲਾ ਦਾ ਪਿਆ ਖੜਾ ਹੈ ਤੇ ਆ ਹੁਣ ਵੈਸਟ ਦਾ ਰੌਲਾ ਨਹੀਂ ਆ ਦੋ ਸੈਕਟਰ ਦਾ ਰੌਲਾ ਹੈ ਕਿ ਕੋਠੀ ਬਚਦੀ ਹੈ ਕਿ ਨਹੀਂ ਬਚਦੀ ਉਥੇ ਲੈਣੀ ਪਊਗੀ ਕੋਠੀ ਆ ਕੋਠੀ ਤਾਂ ਖਾਲੀ ਕਰਨੀ ਪਊਗੀ ਸਾਫ ਕਿਰਾਇਆ ਤੇ ਲੈ ਲੈਣ ਜਾਂ ਪੱਕਾ ਮਕਾਨ ਲੈ ਲੈਣ ਆ ਕੋਠੀ ਖਾਲੀ ਹੋਊਗੀ ਮੇਰਾ ਮੰਨਣਾ ਹੈ ਥੈਂਕ ਯੂ ਕਿ ਆਵਾਜ਼ ਪਾ ਦਿੱਤੀ ਜੀ ਉਹ ਵੇਟ ਕਰੀਏ ਕਿ ਰਿਜ਼ਲਟ ਆਏ ਦੋਸਤੋ ਆਖਰੀ ਦੇਖੋ ਕੀ ਕਰ ਰਹੀ ਹੈ ਕਿ ਨਹੀਂ ਕਰ ਰਹੀ ਉਹ ਤਿਆਰ ਤਿਆਰ ਬੈਠੇ ਆ ਉਹਨਾਂ ਦਾ ਤਾਂ ਉਹ ਦੱਸਣ ਕੀ ਕਰ ਰਹੇ ਪਹਿਲਾਂ ਤਾਂ ਬਾਹਰ ਆਉਣ ਦਾ ਇੰਤਜ਼ਾਮ ਕਰ ਰਹੇ ਉਥੇ ਪੱਕਾ ਐਡਰੈਸ ਨਹੀਂ ਬਣਾਣਾ ਚਾਹਦੇ ਉਹ ਕੋਸ਼ਿਸ਼ ਇਹਨਾਂ ਦੀ ਹੈ ਵੀ ਪਰਮਾਨੈਂਟ ਐਡਰੈਸ ਨਾ ਬਣ ਜੇ ਪਰ ਪਰ ਵੰਦਮਾਨ ਜੀ ਨੂੰ ਪਰਮਾਨੈਂਟ ਐਡਰੈਸ ਇੱਥੇ ਵਾਲਾ ਅਜੇ ਦੀ ਲੋ ਸੈਕਟਰ ਵਾਲੀ ਕੋਠੀ ਹੈ ਇਹ ਬਦਲਣਾ ਪਊਗਾ ਹਾਲਾਤ ਐ ਜੇ ਬਣ ਰਹੇ ਆ ਪੋਲਿਟੀਕਲ ਜੋ ਕੁਝ ਮੈਂ ਦੇ ਸਕਦਾ ਸਰ ਸਭ ਲੋਕ ਪੰਜਾਬੀ ਕਹਿ ਰਹੇ ਸੀ ਕਿ ਉੱਤੇ ਦੇ ਕੇ ਅਸੀਂ ਸਾਥੀ ਤੋਂ ਦੇਖੀਏ ਮੈਂ ਕੋਈ ਟੰਕੀ ਨਹੀਂ ਦੇ ਰਿਹਾ ਕਹਿੰਦੇ ਕਾਰਜ ਇੰਤਜ਼ਾਮ ਕਰ ਲਿਓ ਪਿਛਲੀ ਵਾਰੀ ਦੇਖੋ ਹੋਣ ਕੀ ਜਾ ਰਿਹਾ ਥੋੜੇ ਦਿਨਾਂ ਛੇ ਇੱਕ ਬਹੁਤ ਹੀ ਮਸ਼ਹੂਰ ਸ਼ਾਦੀ ਦੀ ਉਹ ਆਉਣ ਵਾਲੀ ਐਨੀਵਰਸਰੀ ਆਉਣ ਵਾਲੀ ਐ ਉਧਰੋਂ ਅਲਰਟ ਫੇਰ ਆਏ ਖੜੇ ਐ ਮੀਟੀਰੋਲੋਜੀਕਲ ਡਿਪਾਰਟਮੈਂਟ ਤੇ ਇਸ ਕਰਕੇ ਪਹਿਲਾਂ ਤਿਆਰੀ ਕਰ ਲੈਣੀ ਚਾਹੀਦੀ ਐ ਹਾੜਾਲੀ ਜਿਹੜੇ ਪਿਛਲੇ ਵਾਰ ਸੁੱਤੇ ਰਹੇਗੇ ਪੰਚਕੁੱਲਾ 'ਚ ਰੌਣਕ ਸ਼ੇ ਕਰ ਰਹੇ ਸੀ ਇੱਥੇ ਆੜਾ ਦੁਆੜਾ ਚੰਡੀਗੜ੍ਹ ਦਾ ਚਾਹੇ ਮੋਹੱਲੀ ਸੀਗਾ ਚਾਹੇ 베ਰਾਬਸੀ ਸੀਗਾ ਇਹ ਸਾਰੇ ਰੁੜ ਗਏ ਇਸ ਕਰਕੇ ਪਹਿਲਾ ਇੰਤਜ਼ਾਮ ਉਹ ਵੀ ਕਰ ਲੈਣ ਮਕਾਨ ਦਾ ਵੀ ਇੰਤਜ਼ਾਮ ਕਰ ਰਹੇ ਹਨ ਬਾਅਦ 'ਚ ਕਹਿਣ ਵੀ ਮਨ ਤਾਂ ਪਤਾ ਨਹੀਂ ਲੱਗਿਆ ਅੰਦਰੋਂ ਧਿਆੜ ਸੇ ਆਰਡਰ ਆ ਗਿਆ ਵੀ ਥੋੜਾ ਅੱਗਾ ਪਿਛਾਓ ਹੋ ਰਿਹਾ ਹੈ ਜੀ ਹੋਰ ਇਹ ਜੀ ਮੀਟਿੰਗ ਕਰ ਰਹੇ ਆ ਮੈਂ ਤੁਹਾਨੂੰ ਦੱਸਿਆ ਵੀ ਸੌਲਵਿੰਗ ਪ੍ਰੋਸੈਸ ਸਾਡੀ ਮੀਟਿੰਗ ਸਜੇ ਹੋਰ ਵੀ ਬਾਕੀ ਹੈ ਜੀ ਉਸੇ ਸਾਰੀ ਗੱਲ ਕਰਾਂਗੇ ਸਾਰੇ ਮਸਲੇ ਸਾਹਿਬ ਦੇਖੋ ਪੰਜਾਬ ਬੜੀ ਆਸਾਨ ਨਾਲ ਅਸੀਂ ਸਾਡੀ ਆ ਮੈਂ ਸਮਝਦਾ ਵੀ ਸਾਨੂੰ ਨਹੀਂ ਮੌਕਾ ਮਿਲਿਆ ਉਸ ਜਿੱਤ ਦੀ ਜਿਹਦੀ ਮਾਲਾ ਸੀ ਉਹਦੇ 'ਚ ਆਪਣਾ ਪੰਜਾਬ ਦੇ ਫੁੱਲ ਉਸ ਚ ਪਾਸ ਕੀਏ ਪਰ ਮੋਦੀ ਜੀ ਦਾ ਪੰਜਾਬ ਦੇ ਨਾਲ ਲਗਾ ਰਹਾ ਅਸੀਂ ਆਪਣਾ ਸਮਝਦੇ ਹਾਂ ਇਸ ਕਰਕੇ ਪੰਜਾਬ ਦੇ ਮੁੱਦੇ ਜਿੱਥੇ ਇਹ ਕੰਮ ਸਰਕਾਰ ਦੇ ਕਰਨ ਵਾਲੇ ਹੈ ਉਹ ਚੈਲੰਜ ਦੀ ਪ੍ਰੋਬਲਮ ਹੈ ਸੁਨੀਲ ਜੀ ਆਪਣੇ ਕੋਲ ਚਿੱਠੀਆਂ ਲਿਖੇ ਸਾਹਿਬ ਸਾਡੇ ਮੰਤਰੀ ਜੀ ਕੀ ਕਰ ਰਹੇ ਸੀਵਲ ਸਪਲਾਈ ਵਾਲੇ ਹੋ ਸਕਦਾ ਉਹਨਾਂ ਦੀ ਆਪਣੇ ਕੋਈ ਪ੍ਰੋਬਲਮਸ ਹੋਣ ਕਿ ਤਾਰੂ ਚੱਕ ਦੀਆਂ ਪਰ ਜਾ ਪਾ ਸਕਦੇ ਆ ਜਾ ਕੇ ਪ੍ਰਲਾਜੋ ਚੀਜ਼ ਨੂੰ ਪਹਿਲੀ ਚਿੱਠੀ ਉਹਨਾਂ ਨੂੰ ਲਿਖਣੀ ਚਾਹੀਦੀ ਸੀ ਸੁਨੀਲ ਜਾ ਕੜ ਕਿਹਾ ਲਿਖੇ ਕਿਉਂਕਿ ਸੁਨੀਲ ਜਾ ਕੜਿਆ ਭਾਜਪਾ ਨੂੰ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਪਾਇਦੇ ਸਾਬ ਅਸੀਂ ਸਾਡੇ ਦੇ ਲੋਕਾਂ ਨੇ ਪਰੋਸਾ ਕੀਤਾ ਹੈ ਸਾਨੂੰ ਜੇ 19% ਵੋਟ ਦਿੱਤੇ ਹੈ ਸਾਡੀ ਜ਼ਿੰਮੇਵਾਰੀ ਹੋਰ ਸਾਡੇ ਤੇ ਬਣ ਗਈ ਅਸੀਂ ਪੰਜਾਬ ਦੇ ਮੁੱਦੇ ਚੱਕਾਂਗੇ ਸਾਨੂੰ ਇੱਕ ਆਵਾਜ਼ ਮਿਲ ਗਈ ਉੱਥੇ ਇਹਨਾਂ ਨੂੰ ਅਸੀਂ ਫੜ ਕੇ ਨਾਲ ਚੈਰੋਡ ਪ੍ਰਲਾਜੋ ਚੋਸੀ ਜੀ ਕੋ ਜਾਣਾ ਹੈ

ਸ਼੍ਰੀ ਰਾਜੋਨ ਜੀ ਉਹਨਾਂ ਨੂੰ ਜਿਹੜਾ ਖੇਤੀ ਮੰਤਰੀ ਬਣਾਇਆ ਤੇ ਉਹਨਾਂ ਦੇ ਮੰਤਰੀ ਬਣ ਦੇ ਨਾਲ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਵੀ ਅਗਰ ਐਗਰੀਕਲਚਰ ਦੀ ਦੇਸ਼ ਦੇ ਅੰਦਰ ਜਿਹੜੀ ਗਰੋਥ ਰੇਟ ਹੈ ਕਿ ਮੱਧ ਪ੍ਰਦੇਸ਼ ਦਾ ਗਰੋਥ ਰੇਟ ਕੰਪੇਅਰ ਕਰਕੇ ਦੇਖੋ ਕੋਈ ਉਹਦੇ ਬਾਸੂਲ ਜਾ ਕਰਨ ਨੂੰ ਕਿਸੇ ਚੀਜ਼ ਕਹਿਣ ਦੀ ਲੋੜ ਹੀ ਨਹੀਂ ਇਸ ਕਰਕੇ ਆ ਸੰਭਾਵਨਾ ਹੈ ਸਭ ਤੋਂ ਪਹਿਲਾਂ ਤੁਸੀਂ ਮੇਰੀ ਚਿੱਠੀ ਚਾਹੇ 에어ਪੋਰਟ ਵਾਲੀ ਚੱਕਲੀ ਜੈ ਹਜ ਮੈਂ ਚੈਲੰਜ ਲਿਖੀ ਉਸ ਤੋਂ ਪਹਿਲਾਂ ਜਿਹੜਾ ਮੈਂ ਪਹਿਲਾ ਟਵੀਟ ਪਾਇਆ ਸੀਗਾ ਚਿੱਠੀ ਦੇ ਨਹੀਂ ਪਹਿਲੇ ਟਵੀਟ ਪਾਇਆ ਸੀਗੀ ਉਹ ਸੀਗਾ ਪ੍ਰਧਾਨ ਮੰਤਰੀ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਫਾਈਲ ਸਾਈਨ ਕੀਤੀ ਸੀਗੀ ਉਹ ਕਿਸਾਨ ਸਨਮਾਨ ਨਹੀਂ ਦੇ ਦਿੱਤੀ ਕਿਸੇ ਜਦ ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ ਅਸੀਂ ਕਿਸਾਨਾਂ ਦੇ ਮਸਲੇ ਦਾ ਹੱਲ ਕਰਾਂਗੇ ਸਭ ਹੋ ਸਕਦਾ ਹੈ ਕਿ ਕਿਸਾਨ ਦੇ ਜਿਹੜੇ ਖੋਤੀ ਆਗੂ ਹੈ ਉਹਨਾਂ ਦੇ ਵੱਸੂਲੇ ਸੈਂਟਰ ਤੋਂ ਨਾ ਹੋਣ ਪਰ ਕਿਸਾਨਾਂ ਦੇ ਜਿਹੜੇ ਜੈਨੂਇਨ ਇਸ਼ੂਜ਼ ਐ ਉਹਨਾਂ ਨੂੰ ਐਡਰੈਸ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਬਿਲਕੁਲ ਤੇ ਸਾਡੇ ਜਿਹੜੇ ਐਗਰੀਕਲਚਰ ਮਨਿਸਟਰ ਸ਼ਿਵਰਾਜ ਜੀ ਜਵਾਨ ਸਾਹਿਬ ਐ ਉਹ ਬਹੁਤ ਹੀ ਤਤਪਰ ਐ ਐਨ ਇਸਕੇਪੇਬਲ ਮਨੂਪੂਰੀ ਮਿਹਰ ਐ ਤੇ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਂਗੇ ਪੰਜਾਬ ਦਾ ਇੱਕ ਹੋਰ ਵੱਡਾ ਮੁੱਦਾ ਜਿਵੇਂ ਆਪਾਂ ਜਿਹਾ ਸਿੱਖਿਆ ਦਾ ਜਿਹੜਾ ਰੋਜ਼ 29 ਸੀਗਾ ਤੇ ਇਹ ਲੈਕਚਰ ਚੱਲ ਰਿਹਾ ਔਰ ਵੀ ਫਸਟਰਾਂ ਦਾ ਵਿਆਪਕ ਤੌਰ 'ਤੇ ਚੱਲ ਚੱਲ ਰਿਹਾ ਹੈ ਤੇ ਇਹਨਾਂ ਨੇ ਆਪਣਾ ਜਿੰਮੇ ਤੋਂ ਸੈਂਸ ਤੋਂ ਥੋੜਾ ਨਰਮ ਰੂਪ ਦਿਖਾ ਉਹਨੂੰ ਬੈਠੇ ਵੀ ਕੋਈ ਸਟੈਚੂ ਦੇਖੋ ਸਾਹਿਬ ਹਰੇਕ ਵਿਅਕਤੀ ਜਦੋਂ ਮੈਂ ਆ ਪੋਜੀਸ਼ਨ 'ਚ ਬੈਠਾ ਹਾਂ ਤਾਂ ਮੇਰਾ ਰੋਲ ਹੋਰ ਹੁੰਦਾ ਆ ਜਿਹੜਾ ਅੱਜ ਇਸ ਨੋਟ ਸਿਟਿੰਗ ਐਜ਼ ਆ ਰਵੀਤ ਵਿਟੂ ਜੀ ਹੀ ਸਿਟਿੰਗ ਐਜ਼ ਅ ਮਿਨਿਸਟਰ ਇਨ ਦਾ ਯੂਨੀਅਨ ਮਿਨਿਸਟਰ ਆਫ ਸਟੇਟ ਇਨ ਦਾ ਕੈਬਨਟ ਅੱਜ ਦੇਸ਼ ਦੀ ਗੱਲ ਕਰਨੀ ਹੈ ਪਰਵਾਦੇ ਅੰਦਰ ਬੈਠ ਕੇ ਇਹਨਾਂ ਨੇ ਜੋ ਕੁਝ ਕੀਤਾ ਹੈ ਪ੍ਰਦੇਸ਼ ਵਾਸਤੇ ਜੋ ਫੈਸਲੇ ਲਏ ਹੈ ਤੇ ਉਹ ਵੀ ਮੈਂ ਸਮਝਦਾ ਕਿ ਇੱਕ ਜਿਹੜਾ ਪਾਰਟੀ ਪੱਧਰ ਤੇ ਫੈਸਲਾ ਪਾਰਟੀ ਦਾ ਪੱਧਰ ਦਾ ਹੈ ਵੀ ਐਵਰੀਬਾਡੀ ਇਸ ਸੇਨ ਇਨਫਰੋ ਬਲ ਸਾਰੇ ਵਾਸਤੇ ਕਾਨੂੰਨੀ ਜੋ ਪ੍ਰਕਿਰਿਆ ਹੈ ਉਹਦੇ ਹਿਸਾਬ ਨਾਲ ਸਾਰਿਆਂ ਨੂੰ ਜਿਹਦਾ ਜੋ ਹੱਕ ਬਣਦਾ ਉਹਨੂੰ ਉਹਨਾਂ ਮਿਲਣਾ ਚਾਹੀਦਾ ਥੈਂਕ ਯੂ ਸਰ ਪਹਿਲਾਂ ਤਾਂ ਪ੍ਰਧਾਨ ਜੀ ਦੇ ਹੁੰਦੇ ਪ੍ਰੈਸ ਕਾਨਫਰੈਂਸ ਇਹਨਾਂ ਦੀ ਆ ਪਰ ਇਹਨਾਂ ਦਾ ਧੰਨਵਾਦੀ ਮੈਨੂੰ ਮੌਕਾ ਦਿੱਤਾ ਨਾਲ ਤੇ ਜਿਹੜੀ ਵੀ ਗੱਲ ਸੈਂਟਰ ਗਵਰਨਮੈਂਟ ਤੱਕ ਪਹੁੰਚਾਉਣ ਦੀ ਆ ਉਹ ਮੈਂ ਬਾਕੂਬੀ ਆਪਣੀ ਜ਼ਿੰਮੇਵਾਰੀ ਨਿਭਾਉਂਗਾ ਤੇ ਪਹਿਲਾਂ ਮੈਂ ਅੱਜ ਧੰਨਵਾਦ ਕਰਦਾ ਜਾਂਖੜ ਸਾਹਿਬ ਦਾ ਕਿਉਂਕਿ ਪ੍ਰਧਾਨ ਜਿਹੜੇ ਵੀ ਪਾਰਟੀ ਦੇ ਉਹ ਬਹੁਤ ਵੱਡਾ ਰੋਲ ਹੁੰਦਾ ਕੋਈ ਵੀ ਸੂਬੇ ਦੇ ਜਿਹਨੂੰ ਵੀ ਉੱਥੇ ਮੰਤਰੀ ਬਣਾਉਣਾ ਕੈਬਨਿਟ ਚ ਲੈ ਕੇ ਜਾਣਾ ਜਾਂ ਯੂਨੀਅਨ ਆਫ ਗਵਰਨਮੈਂਟ ਚ ਲੈ ਕੇ ਜਾਣਾ ਮੈਂ ਖਾਸ ਤੌਰ ਤੇ ਬੀਜੇਪੀ ਤੇ ਸਾਡੇ ਪ੍ਰਧਾਨ ਜਾਂਖੜ ਸਾਹਿਬ ਦਾ ਮੈਂ ਇਸ ਗੱਲ ਲਈ ਧੰਨਵਾਦ ਕਰਦਾ ਕਿ ਮੇਰੇ ਤੇ ਇਹਨਾਂ ਨੇ ਅਸ਼ੀਰਵਾਦ ਜਿਹੜਾ ਉਹ ਦਿੱਤਾ ਏ ਦਿਲ ਦੀਆਂ ਗਰਾਈਆਂ ਤੋਂ ਇਹਨਾਂ ਦਾ ਧੰਨਵਾਦ ਦੂਜੀ ਗੱਲ ਤੁਸੀਂ ਬਿਲਕੁਲ ਠੀਕ ਕੀਆ ਇਹ ਮੈਂ 2009 ਚ ਜਦੋਂ ਪਹਿਲੀ ਵਾਰ ਐਮਪੀ ਬਣਿਆ ਉਦੋਂ ਦਾ ਲਗਾਤਾਰ ਇਹ ਪਾਰਲੀਮੈਂਟ ਦੇ ਵਿੱਚ ਤੇ ਸਰਕਾਰ ਦੇ ਕੋਲੇ ਇਸ਼ੂ ਉਠਦਾ ਰਿਹਾ ਇਹ ਚ ਕੋਈ ਸ਼ੱਕ ਨਹੀਂ ਹੁਣ ਵੀ ਜਿਹੜੇ ਪ੍ਰਾਇੋਰਟੀ ਆ ਉਹਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਇਹ ਉਹ ਰੇਲਵੇਜ਼ ਦੇ ਹੈਗਾ ਏ ਹੁਣ ਮੈਂ ਜਿਵੇਂ ਜਾਖੜ ਸਾਹਿਬ ਨੇ ਕਿਹਾ ਅਸੀਂ ਜਿਹੜੀ ਪੰਜਾਬ ਸਰਕਾਰ ਆ ਉਹਦੇ ਨਾਲ ਆਉਣ ਵਾਲੇ ਦਿਨਾਂ ਚ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਉਹਨਾਂ ਨਾਲ ਗੱਲ ਕਰਾਂਗੇ ਪਰ ਇਹਦੇ ਲਈ ਸੈਂਟਰਲ ਗਵਰਨਮੈਂਟ ਆ ਜਿਹੜੀ ਉਹਦੀ ਪ੍ਰਾਇੋਰਟੀ ਤੇ ਆ ਉਹਦੇ ਵੱਲੋਂ ਕੋਈ ਵੀ ਕਮੀ ਆ ਜਿਹੜੀ ਨਹੀਂ ਰਹੂਗੀ ਮੈਂ ਕੱਲ ਹੀ ਇਸ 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 ਬਾਰੇ ਜਿਹੜੇ ਪ੍ਰਾਇੋਰਟੀ ਤੇ ਰੱਖੇ ਹੋਏ ਨੇ ਰੇਲਵੇ ਨੇ ਪੰਜਾਬ ਦੇ ਵਿੱਚੋਂ ਇੱਕ ਇੱਕ ਪ੍ਰੋਜੈਕਟ ਹੈਗਾ ਤੁਸੀਂ ਪੱਟੀ ਵਾਲਾ ਛੱਡੀ ਜਾਂਦੇ ਉਹ ਵੀ ਬੜਾ ਇੰਪੋਰਟੈਂਟ ਹੈ ਸਾਰੀਆਂ ਗੱਲਾਂ ਕਰਾਂਗੇ ਜਾ ਕੇ ਬੈਠਣ ਤਾਂ ਦਿਓ ਕੁਰਸੀ ਤੇ ਹਸੀਏ ਲੈ ਕੇ ਧੰਨਵਾਦ ਕਰੇ ਇਹ ਲੋਕਾਂ ਦਾ ਲੋਕਾਂ ਨੇ ਮਾ ਦਿੱਤਾ ਹੈ ਸਾਰਾ ਕੁਝ ਕਰਾਂਗੇ ਕੋਈ ਕੋਈ ਕਸਰ ਜਿਹੜੀ ਹੈ ਪੰਜਾਬ ਲਈ ਦੇਸ਼ ਲਈ ਨਹੀਂ ਛੱਡਣੀ ਪੰਜਾਬ ਲਈ ਤਾਂ ਸਾਡਾ ਆਪ ਦਾ ਜਦੋਂ ਜਿੱਥੇ ਜਿਸ ਸੂਬੇ ਦਾ ਹੁੰਦਾ ਬੰਦਾ ਉਹਦੇ ਲਈ ਕਮੀ ਕੋਈ ਛੱਡਣ ਦਾ ਮਤਲਬ ਹੀ ਨਹੀਂ ਬਣਾਇਆ ਇਹ ਇਸ ਕਰਕੇ ਹੋਰ ਕਾਹਦੇ ਲਈ ਬਣਾਇਆ ਕੋਈ ਕਮੀ ਛੱਡੀ ਨਹੀਂ ਜਾਊ ਹਾਂਜੀ ਜਿਵੇਂ ਦੇਖੋ ਇਸ ਵੇਲੇ ਜਖਰ ਸਾਹਿਬ ਬੈਠੇ ਨੇ ਸਾਡੀ ਪ੍ਰਾਇੋਰਟੀ ਸਭ ਦੀ ਪਰਿਵਾਰ ਦੀ ਵੀ ਜਿਵੇਂ ਕਿ ਆ ਵੀ ਪੰਜਾਬ ਦਾ ਅਮਨ ਸ਼ਾਂਤੀ ਪ੍ਰਾਇੋਰਟੀ ਸਾਡੀ ਉਹ ਆ ਕਿਉਂਕਿ ਬੜੀਆਂ ਵੱਡੀਆਂ ਕਈ ਚੇਂਜਸ ਜਿਹੜੀਆਂ ਆ ਇਹ ਲੋਕ ਸਭਾ ਦੇ ਵਿੱਚ ਆਈਆਂ ਅਸੀਂ ਉਸਨੂੰ ਸਾਰੀਆਂ ਨੂੰ ਦੇਖਣਾ ਹੈ ਇਸ ਵੇਲੇ ਕਿਉਂਕਿ ਸਰਕਾਰ ਤੀਜੀ ਵਾਰ ਬਣੀ ਆ ਮੋਦੀ ਸਾਹਿਬ ਦੀ ਤੇ ਪੰਜਾਬ ਉਹਨਾਂ ਦੀ ਪ੍ਰਾਇੋਰਟੀ ਤੇ ਆ ਤੇ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਲਈ ਪੰਜਾਬ ਦੇ ਆਪਸ ਵਿੱਚ ਏਕਤਾ ਲਈ ਹਿੰਦੂ ਸਿੱਖ ਸਭ ਕੱਟੇ ਰਣ ਉਹ 41 ਜਿਹੜੇ ਵੀ ਸਹੀ ਕਦਮ ਹੋਣਗੇ ਉਹ ਅਸੀਂ ਚੱਕਾਂਗੇ ਪਿੱਛੇ ਨਹੀਂ ਹਟਾਂਗੇ